ਗੱਲ ਇੱਕ ਸੌ ਦਸ ਰੁਪਏ ਦੀ ਨਹੀਂ, ਪੰਜ ਸੌ ਰੁਪਏ ਦਾ ਤਾਂ ਮੈਂ ਤੇਲ ਫੂਕ ਕੇ ਟੋਲ ਤੇ ਆ ਗਿਆ। ਇਹ ਕਹਿਣਾ ਇੱਕ ਵਿਅਕਤੀ ਦਾ, ਜਿਸ ਦਾ ਕਹਿਣਾ ਹੈ ਕਿ ਉਸ ਦੀ ਗੱਡੀ ਦਾ ਇੱਕ ਸੌ ਦਸ ਰੁਪਏ ਦਾ ਟੋਲ ਕੱਟਿਆ ਗਿਆ, ਜਿਸ ਦੇ ਸਬੂਤ ਵੀ ਇਸ ਨੌਜਵਾਨ ਵਿਅਕਤੀ ਦੇ ਵੱਲੋਂ ਦਿਖਾਏ ਗਏ ਨੇ। ਉਹਨਾਂ ਕਿਹਾ ਕਿ ਜਦੋਂ ਇੱਕ ਸੌ ਦਸ ਰੁਪਏ ਦਾ ਟੋਲ ਕੱਟਿਆ ਗਿਆ ਤਾਂ ਉਹ ਸਿੱਧਾ ਪੰਜ ਸੌ ਦਾ ਤੇਲ ਪਵਾ ਕੇ ਟੋਲ ਪਲਾਜ਼ਿਆਂ ਦੇ ਕੋਲ ਪਹੁੰਚਿਆ ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇੱਕ ਸੌ ਦਸ ਰੁਪਏ ਦਾ ਟੋਲ ਕਿਵੇਂ ਕੱਟਿਆ।
ਮੇਰਾ ਨਾਮ ਜਸਪਾਲ ਸਿੰਘ, ਮਹਿਲ ਮੁਬਾਰਕ ਕਲੋਨੀ, ਗਲੀ ਨੰਬਰ ਛੇ, ਸੰਗਰੂਰ।
ਕਿੱਥੇ ਰਹਿੰਦੇ ਹੋ ਵੀਰ ਜੀ? ਰਾਤ ਸਰ ਇੱਕ ਤੁਹਾਨੂੰ ਮੈਸੇਜ ਆਇਆ ਜਿਹਦੇ ਟੋਲ ਪਲਾਜ਼ੇ ਤੋਂ ਪੈਸੇ ਕੱਟੇ ਗਏ, ਕੀ ਉਹ ਵਾਕਿਆ ਸੀ?
ਹਾਂ, ਰਾਤੀ ਮੈਂ ਘਰੇ ਸੁੱਤਾ ਪਿਆ ਸੀਗਾ ਜੀ ਆਪਦੇ ਬੈੱਡ 'ਤੇ, ਅਤੇ ਸ਼ਾਮੀ ਆ ਕੇ ਮੈਂ ਗੱਡੀ ਖੜ੍ਹਾਈ ਆ ਇੱਥੇ, ਉਹ ਰਾਤ ਦੀ ਖੜ੍ਹੀ ਆ। ਸਾਹਮਣੇ ਕੈਮਰੇ ਲੱਗੇ ਹੋਏ ਨੇਗੇ, ਗੁਆਂਢੀਆਂ ਦੇ ਵੀ ਲੱਗੇ ਹੋਏ ਨੇ। ਕੰਮ ਸ਼ਾਮੀ ਕੰਮ ਤੋਂ ਆ ਕੇ ਮੈਂ ਆਪਦੀ ਗੱਡੀ ਖੜ੍ਹਾਈ ਆ, ਸਾਢੇ ਦਸ, ਦਸ ਵੱਜ ਕੇ ਪੈਂਤੀ ਮਿੰਟ 'ਤੇ ਮੈਸੇਜ ਆਇਆ ਕਾਲਾ ਚਾੜ ਟੋਲ ਪਲਾਜ਼ੇ ਦਾ ਵੀ ਇਹ ਵੀ ਤੁਹਾਡੇ ਅਕਾਊਂਟ 'ਚੋਂ ਵੀ ਇੱਕ ਸੌ ਦਸ ਰੁਪਏ ਕੱਟ ਲਏ। ਅਤੇ ਉਦੋਂ ਬਾਅਦ ਮੈਂ ਇਹਨਾਂ ਦੇ ਉੱਤੇ ਫੋਨ ਕੀਤਾ, ਟੋਲ ਜਿਹੜਾ ਉੱਥੇ ਟੋਲ ਫਰੀ ਨੰਬਰ ਦਿੱਤਾ ਹੋਇਆ ਸੀਗਾ, ਉਹ ਚੱਕਿਆ ਨਹੀਂ ਕਿਸੇ ਨੇ। ਫਿਰ ਸਵੇਰੇ ਕਿਤੋਂ ਕੰਟੈਕਟ ਨੰਬਰ ਲੈ ਕੇ ਇਹਨਾਂ ਦਾ ਬੰਦੇ ਦਾ ਕੀਤਾ, ਉਹ ਕਹਿੰਦੇ ਜੀ ਦਸ ਤੇਤੀ 'ਤੇ ਫੋਨ ਕਰੋ। ਦਸ ਤੇਤੀ 'ਤੇ ਫੋਨ ਕੀਤਾ, ਕਹਿੰਦੇ ਜੀ ਐਰਰ ਨਾਲ ਪੈਸੇ ਕੱਟ ਲਏ। ਐਰਰ ਨਾਲ ਪੈਸੇ ਕਿਤੇ ਭੇਜੇ ਤਾਂ ਹੈ ਨਹੀਂ ਕਦੇ ਇਹਨਾਂ ਨੇ ਕਿਸੇ ਅਕਾਊਂਟ ਦੇ ਵਿੱਚ। ਇਹ ਇੱਕ ਸਕੈਮ ਹੈਗਾ, ਠੀਕ ਹੈ ਨੀ, ਇਹਦੀ ਜਾਂਚ ਹੋਣੀ ਜ਼ਰੂਰੀ ਹੈ। ਸਾਈਬਰ ਕ੍ਰਾਈਮ ਹੈ, ਟੋਲ ਪਲਾਜ਼ੇ ਵਾਲੇ ਜਿਹੜੇ ਕਰ ਰਹੇ ਨੇ।
ਸਰ, ਇਹ ਵੀ ਹੋ ਸਕਦਾ ਕਿ ਠੀਕ ਹੈ ਕਿ ਅੱਜ ਇੱਕ ਸੌ ਦਸ ਰੁਪਏ ਦਾ ਨੁਕਸਾਨ ਹੋਇਆ, ਚੱਲ ਨੁਕਸਾਨ ਤਾਂ ਝੱਲਿਆ ਜਾਂਦਾ, ਪਰ ਕੋਈ ਤੁਹਾਨੂੰ ਟੈਨਸ਼ਨ।
ਕੱਲ੍ਹ ਨੁਕਸਾਨ ਦੀ ਨਹੀਂ ਜੀ, ਕੱਲ੍ਹ ਨੂੰ ਕੋਈ ਬੰਦਾ ਹੁਣ ਮੰਨ ਲਓ ਇਹ ਬਿਨਾਂ ਮਤਲਬ ਉੱਥੇ ਗੱਡੀ ਟੋਲ ਤੋਂ ਕ੍ਰੋਸ ਹੋਈ ਆ, ਉਹਨਾਂ ਦੇ ਰਿਕਾਰਡ 'ਚ ਬੋਲੂਗੀ, ਕਿਸੇ ਕ੍ਰਾਈਮ 'ਚ ਆ ਸਕਦੀ ਹੈ ਗੱਡੀ, ਕਿਤੇ ਹੋ ਸਕਦਾ। ਬੰਦਾ ਤਾਂ ਆਰਾਮ ਨਾਲ ਘਰੇ ਬੈਠਾ, ਇਹਨਾਂ ਦੇ ਰਿਕਾਰਡ ਦੇ ਵਿੱਚ ਗੱਡੀ ਕ੍ਰੋਸ ਹੋ ਰਹੀ ਹੈ। ਇਹ ਸਕੈਮ ਦੇ ਨਾਲ ਨਾਲ ਇੱਕ ਬੰਦੇ ਨੂੰ ਕਿਸੇ ਨੂੰ ਕਿਸੇ ਕ੍ਰਾਈਮ 'ਚ ਵੀ ਇਨਵੋਲਵ ਕਰਾ ਸਕਦੇ ਨੇ ਇਹ ਬੰਦੇ।
ਦੂਜੇ ਪਾਸੇ ਜਦੋਂ ਮੌਕੇ ਦੇ ਉੱਤੇ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੀ ਗਲਤੀ ਮੰਨ ਲਈ ਕਿ ਸਾਡੇ ਕੋਲੋਂ ਇੱਕ ਅੱਖਰ ਦੀ ਕਮੀ ਦੇ ਕਰਕੇ ਇਹ ਗਲਤੀ ਦੇ ਨਾਲ ਟੋਲ ਕੱਟ ਹੋ ਗਿਆ।
ਕੀ ਨਾਮ ਹੈ ਤੁਹਾਡਾ?
आबिद हुसैन।
तो सर साहब, आप मैनेजर हो चन्नो टोल प्लाजा पे, जो एक गाड़ी का घर खड़ी का कटा है
जी सर।
सर, टोल कटा है गाड़ी का और लोगों का कहना है कि मेरी गाड़ी इतने टाइम पे घर पर खड़ी थी।
टोल प्लाजा, उसके बारे में क्या कहना है?
इस संबंधी आपका क्या कहना है?
सर, जैसे मैंने अभी आपको वीडियो रिकॉर्डिंग भी दिखा दिया है कि इनकी गाड़ी वहाँ से क्रॉस नहीं की है, एक नंबर का मिस्टेक हुआ है।
जी।
हम्म
इनकी जो गाड़ी का नंबर है, हमारे लड़के ने जो नंबर जो मारा है बूथ में, एक नंबर का मिस्टेक है, जिसके वजह से वो गाड़ी फ्री में चली गई और इनकी गाड़ी जो है वो घर में खड़ी थी। इनकी गाड़ी का सेम नंबर नंबर सेम था, एक नंबर का सिर्फ मिस्टेक था, एल की जगह एम आ गया है।
हम्म हम्म।
तो ये मिस्टेक की वजह से सर इनकी गाड़ी का पैसा कट गया। मैं इनको एक सौ दस रुपये जो कटा है उसके लिए मैं इनको रिफंड कर देता हूँ।
ਇੱਕ ਸੌ ਦਸ ਰੁਪਏ ਦੀ ਨਹੀਂ ਹੈਗੀ ਵੀ ਇਹਨਾਂ ਨੇ ਮੇਰੇ ਟੋਲ ਦੇ ਵਿੱਚੋਂ ਫਾਸਟੈਗ ਚੋਂ ਕੱਟ ਲਏ। ਗੱਲ ਇਹ ਆ ਵੀ ਇਹ ਲੋਕਾਂ ਨਾਲ ਕਿੱਡਾ ਕੁ ਸਕੈਮ ਕਰ ਰਹੇ ਨੇ ਕਿ ਗੱਲ ਇਹਦੀ ਦੇਖਣ ਦੀ ਲੋੜ ਹੈਗੀ। ਮੈਂ ਉੱਥੋਂ ਇੰਨੀ ਦੂਰੋਂ ਆਇਆ, ਮੈਂ ਗੱਡੀ ਦਾ ਤੇਲ ਫੂਕਿਆ ਆਇਆ, ਪੰਜ ਸੌ ਰੁਪਏ ਦਾ ਤਾਂ ਮੈਂ ਤੇਲ ਫੂਕਿਆ ਹੈਗਾ, ਠੀਕ ਹੈ ਨਹੀਂ? ਇਹ ਜਾਂਚ ਦਾ ਵਿਸ਼ਾ, ਜਾਂਚ ਜ਼ਰੂਰ ਹੋਣੀ ਚਾਹੀਦੀ ਹੈਗੀ।
ਸੋ ਦੱਸ ਦਈਏ ਕਿ ਗਲਤੀ ਮੰਨਣ ਤੋਂ ਬਾਅਦ ਵੀ ਇਹ ਵਿਅਕਤੀ ਜਾਂਚ ਦੀ ਮੰਗ ਕਰਨ ਦੀ ਗੱਲ ਕਹਿੰਦਾ ਹੈ ਕਿ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਨਾਲ ਇਸ ਤਰੀਕੇ ਦੇ ਨਾਲ ਕਰਕੇ ਕਰੋੜਾਂ ਦਾ ਘਪਲਾ ਕਰਦੇ ਹੋਣਗੇ। ਇਹ ਤਾਂ ਮੈਂ ਮੈਸੇਜ ਚੈੱਕ ਕਰ ਲਿਆ ਤਾਂ ਇਹ ਫੜੇ ਗਏ, ਪਰ ਕਈ ਲੋਕ ਮੈਸੇਜ ਚੈੱਕ ਨਹੀਂ ਕਰਦੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।